ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਗੁਰਫਤਿਹ, ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ।
ਕਾਫੀ ਟਾਈਮ ਹੋ ਗਿਆ ਗੁਰਫਤਿਹ ਨੂੰ ਮਿਲਿਆ ਨੂੰ ਤੁਹਾਨੂੰ। ਅਸੀਂ ਕਿਹਾ ਅੱਜ ਤੁਹਾਨੂੰ ਗੁਰਫਤਿਹ ਨਾਲ ਮਿਲਾ ਦਿੰਨੇ ਆ।
ਹਾਂਜੀ ਹਾਂਜੀ। ਅੱਗੇ ਨੂੰ ਸਿਆਣਾ ਹੋ ਗਿਆ ਥੋੜਾ ਜਿਹਾ।
ਹਾਂਜੀ।
ਅਸੀਂ ਕੱਲ੍ਹ ਦੇ ਆਏ ਆ, ਅਸੀਂ ਰਾਤ ਰਹੇ ਆ। ਇਹਦੇ ਪਾਪਾ ਚਲ ਗਏ ਤਾਂ ਆਪਾਂ ਦੋਵੇਂ ਜਾਣੇ ਇੱਥੇ ਆ।
ਹਾਂ,
ਹੁਣ ਆਪਾਂ ਇਹਦੇ ਨਾਨਕੇ ਜਾਣਾ ਵਾ ਸਾਰਿਆਂ ਨੇ।
ਤੇ ਹੁਣ ਅਸੀਂ ਸਾਰੇ ਜਾਣੇ ਚੱਲੇ ਆ ਤੁਗਲਵਾਲ, ਤੇ ਅਸੀਂ ਸੋਚਿਆ ਕਿ ਤੁਹਾਨੂੰ ਸਾਰਿਆਂ ਨੂੰ ਹੋਣਾ ਵਾ ਮਨ ਵਿੱਚ ਵੀ ਗੁਰਫਤਿਹ ਹੁਣ ਕਿੱਡਾ ਕੁ ਹੋਇਆ ਵਾ, ਤੇ ਸਾਰਿਆਂ ਨੂੰ ਇੱਕ ਵਾਰੀ ਮਿਲਾ ਹੀ ਦਈਏ, ਕਿਉਂ ਸਰਸ?
ਹੂੰ।
ਹੂੰ, ਆਹੋ, ਨਹੀਂ ਸਹੀ ਗੱਲ।
ਵੇਖੋ ਹੁਣ।
ਤੇ
ਪ੍ਰਭ ਹੋ ਗਿਆ ਚਾਰ ਮਹੀਨੇ ਦਾ।
ਨਹੀਂ ਭਾਜੀ, ਥੋੜਾ ਘੱਟ ਵਾ ਜੇ।
ਅੱਛਾ ਅੱਛਾ ਅੱਛਾ।
ਹਾਂ,
ਹਾਂਜੀ, ਚੌਦਾਂ ਤਰੀਕ ਨੂੰ ਹੋਏਗਾ ਚਾਰ ਮਹੀਨੇ ਦਾ।
ਬੜੀਆਂ ਸ਼ਰਾਰਤਾਂ ਕਰਦਾ ਵਾ।
ਇਹ ਮੇਰਾ ਵੈਲੈਂਟਾਈਨ ਡੇ ਆ।
ਤੇ
ਇਹ ਚੌਦਾਂ ਫਰਵਰੀ ਨੂੰ ਹੈ, ਚੌਦਾਂ ਫਰਵਰੀ ਨੂੰ ਹੈ, ਚੌਦਾਂ ਤਰੀਕ ਨੂੰ ਪੂਰੇ ਚਾਰ ਮਹੀਨੇ ਦਾ।
ਹਾਂ, ਚਾਰ ਮਹੀਨੇ ਹੋਏ ਨਾ ਤੇ ਸ਼ੁਕਰ ਆ ਪ੍ਰਮਾਤਮਾ ਦਾ ਹੈ।
ਹਾਂ, ਤੇ ਨਾਲੇ ਮੈਂ ਆਪਣੇ ਭੈਣ ਭਰਾਵਾਂ ਨੂੰ ਦੱਸਣਾ ਸਾਰਿਆਂ ਨੂੰ ਕਿ ਮਨਜਿੰਦਰ ਦਾ ਗਲਾ ਠੀਕ ਹੋ ਗਿਆ ਤੇ ਪ੍ਰਭ ਦਾ ਖਰਾਬ ਹੋ ਗਿਆ ਜੇ।
ਪਤਾ ਨਹੀਂ ਇੱਥੇ ਪਾਣੀ ਨੂੰ ਕੀ ਆ।
ਇਹ ਗੱਲ ਸੁਣੋ ਮੇਰੀ, ਪਾਣੀ ਪੂਣੀ ਦੀ ਗੱਲ ਨਹੀਂ ਗੀ, ਭੈਣ ਨੇ ਸੇਵਾ ਵੱਧ ਕਰਤੀ ਰਾਤ ਦੀ।
ਇਹ ਵੀ ਗੱਲ ਹੈਗੀ ਆ, ਸੇਵਾ ਦਾ ਹੀ ਫਰਕ ਹੈਗਾ
ਹੈਂ।
ਹਾਂ,
ਵਾ, ਹਨਾ ਗੁਰਫਤਿਹ? ਗੁਰਫਤਿਹ ਮੇਰੇ ਮੂੰਹ ਵੱਲ ਵੇਂਦਾ ਵੀ ਆਵਾਜ਼ ਕਿਹੋ ਜਿਹੀ ਆਉਣ ਡਈ ਆ।
ਇੱਧਰ ਆਓ, ਇੱਧਰ ਆਓ, ਇੱਧਰ ਆਓ, ਇੱਧਰ ਆਓ, ਇੱਧਰ ਆਓ, ਇੱਧਰ ਆਓ।
ਰਾਤ ਦਾ ਭੈਣ ਨੇ ਚੰਗਾ ਚੋਖਾ ਖਵਾ ਲਿਆ, ਫਿਰ ਸੰਗ ਤੇ ਬਹਿਣਾ ਹੀ ਬਹਿਣਾ ਸੀ।
ਆ ਜੇ ਸਾਡਾ ਸੋਹਣਾ ਜਿਹਾ ਗੁਰਫਤਿਹ, ਸਾਡਾ ਲੱਡੂ ਜਿਹਾ, ਹੁਣ
ਹਾਂ, ਉਹ ਤਾਂ ਹੈ।
ਹਾਂਜੀ ਆਹੀ ਹਾਂਜੀ।
ਛੋੜੋ ਖਡਾਉਣਾ ਵਾ ਨਿੱਕਾ ਜਿਹਾ ਏ। ਹੈਂ, ਬੜੀਆਂ ਰੌਣਕਾਂ ਲਾਉਂਦਾ ਹੁਣ ਤੇ ਇਹ ਗੱਲ ਨਹੀਂ ਕਰਨ ਵਾਲੀ।
ਹੂੰ,
ਤੇ ਸਾਰੇ ਜਾਣੇ ਇਹਦੇ ਦੁਆਲੇ ਦੁਆਲੇ ਫਿਰਦੇ ਆ।
ਰੌਲਾ। ਹੁਣ ਅਸੀਂ ਚੱਲ ਜਾਣਾ, ਜਦੋਂ ਇਹਨਾਂ ਘਰ ਆਉਣਾ ਵਾ, ਇਹਨਾਂ ਨੂੰ ਘਰ ਖਾਲੀ ਖਾਲੀ ਲੱਗਣਾ।
ਤੇ ਆਹ ਹੁਣ ਅਸੀਂ ਚੱਲੇ ਇਕੱਠੇ ਆ, ਤੇ ਜਦੋਂ ਅਸੀਂ ਆਉਣਾ ਵਾ ਘਰ ਫੇਰ ਸਾਨੂੰ ਹੋਰ ਤਰ੍ਹਾਂ ਮਹਿਸੂਸ ਹੋਣਾ ਵੀ ਹਾਂ ਰੌਣਕ ਲੱਗ ਜਾਂਦੀ ਹੈ।
ਜਿੱਥੇ ਜਾਂਦਾ ਉੱਥੇ ਰੌਣਕ ਲੱਗ ਜਾਂਦੀ ਹੈ। ਹਾਂ,
ਸਹੀ ਗੱਲ ਆ।
ਸਹੀ ਗੱਲ ਵਾ।
ਕੱਲ ਦਾ ਰੌਲਾ ਸ਼ੁਰੂ ਹੋਇਆ ਇੱਥੇ।
ਇਹ ਸਾਡੀ ਰੌਣਕ ਵਾ, ਰੌਣਕ। ਕਿਉਂ ਸਾਰੇ ਸਰ?
ਗੁਰਫਤਿਹ, ਇਸ ਤਰ੍ਹਾਂ ਹੀ ਆ, ਗੱਲਾਂ ਬੜੀਆਂ ਕਰਦਾ ਗਾੜੀਆਂ ਹੂੰ
ਸਹੀ ਗੱਲ ਆ।
ਬਹੁਤ ਗੱਲਾਂ ਕਰਦਾ ਹੁਣ।
ਹੂੰ ਹੂੰ।
ਹਾਂ, ਥੋੜਾ ਟਾਈਮ ਹੈ, ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਇਆ ਕਰੂਗਾ ਹੁਣ।
ਥੋੜਾ ਟਾਈਮ ਆਖਿਆ, ਸਹੀ ਗੱਲ ਆ।
ਹਾਂਜੀ। ਤੇ ਬਾਕੀ ਆਪਣੇ ਭੈਣ ਭਰਾਵਾਂ ਨਾਲ ਅੱਜ ਇੱਕ ਇਹ ਇਹ ਗੱਲ ਕਰਨੀ ਸੀਗੀ ਕਿ ਸਾਰੇ ਜਾਣੇ ਪੁੱਛਣ ਡੇ ਕਿ ਮੈਂ ਜਾਣਾ ਪਰਦੇਸ ਜਿਹੜੀ ਵੀਡੀਓ ਤੁਹਾਡੀ ਕਿਉਂ ਨਹੀਂ ਆ ਰਹੀ, ਤੇ ਉਹਦਾ ਰੀਜ਼ਨ ਇਹ ਆ ਕਿ ਗਰਮੀ ਤੁਹਾਨੂੰ ਪਤਾ ਬਹੁਤ ਜ਼ਿਆਦਾ ਪੈਣ ਡਈ ਆ, ਤੇ ਜਿੱਥੇ ਇਹ ਵੀਡੀਓ ਸ਼ੂਟ ਹੁੰਦੀ ਆ ਉੱਥੇ ਨਾ ਜੰਗਲ ਜਿਹਾ ਵਾ ਜਿੱਦਾਂ।
ਮਤਲਬ ਲਾਗੇ ਨਹਿਰ ਵਾ ਉਹਦੇ ਤੇ ਨਾਲ ਹੀ ਜੰਗਲ ਜਿਹਾ ਵਾ, ਤੇ ਤੁਹਾਨੂੰ ਪਤਾ ਗਰਮੀ ਬੜੀ ਆ ਤੇ ਜਾਨਵਰ ਤੇ ਬਹੁਤ ਖਤਰਾ ਵਾ ਸਾਨੂੰ।
ਹਾਂ,
ਇਸ ਕਰਕੇ ਮਤਲਬ ਅਸੀਂ ਉੱਥੇ ਵੀਡੀਓ ਨਹੀਂ ਬਣਾ ਸਕੇ ਥੋੜਾ ਚਿਰ, ਮਤਲਬ ਥੋੜਾ ਕੰਮ ਲੇਟ ਕਰਤਾ ਵਾ।
ਇਸ ਕਰਕੇ ਡੋਂਕੀ ਰੁਕ ਗਈ ਆ।
ਤੇ ਡੌਂਕੀ ਜਿਹੜੀ ਆ ਨਾ,
ਡੌਂਕੀ ਰੋਗੀ ਡੌਂਕੀ।
ਡੋਂਕੀ ਹੋ ਗਈ।
ਤੇ ਡੌਂਕੀ ਥੋੜੀ ਜਿਹੀ ਰੋਕਤੀ ਆ।
ਹਾਂ,
ਹਾਂ।
ਤੁਹਾਨੂੰ ਪਤਾ ਵੀ ਗਰਮੀ ਬੜੀ ਆ ਤੇ ਉੱਥੇ ਐਵੇਂ ਕੋਈ ਚੀਜ਼ ਰਲਾ ਕੇ ਐਵੇਂ ਬੈਠੇ ਰਵਾਂਗੇ ਅਰਮਾਨ ਨਾਲ।
ਹੂੰ
ਤੇ ਇਹਨੂੰ ਇਹ ਆ ਵੀ ਥੋੜਾ ਚਿਰ ਅਸੀਂ ਰੋਕ ਕੇ ਨਾ ਮਤਲਬ ਬਣਾਵਾਂਗੇ, ਬਣਾਵਾਂਗੇ ਜ਼ਰੂਰ, ਪਰ ਥੋੜਾ ਜਿਹਾ ਨਾ ਹੌਸਲੇ ਨਾਲ ਬਣਾਵਾਂਗੇ ਹੁਣ,
ਨਾਲੇ ਨਾ ਅੱਜ ਕੱਲ ਹਰ ਜਾਨਵਰ ਨਿਕਲਦਾ ਰੁੱਡ ਚੋਂ। ਹੂੰ, ਬਣਾਵਾਂਗੇ ਜ਼ਰੂਰ, ਪਰ ਇਹ ਆ ਵੀ ਥੋੜਾ ਜਿਹਾ ਹੌਸਲੇ ਨਾਲ ਬਣਨੀ ਆ।
ਹੂੰ
ਜਿੱਦਣ ਜਿੱਦਣ
ਥੋੜਾ ਮੌਸਮ ਚੇਂਜ ਹੋ ਜਾਏ।
ਮੌਸਮ ਚੇਂਜ ਹੋ ਜੇ ਫੇਰ
ਕਿਤੇ
ਹਾਂ
ਉੱਥੇ ਜਦੋਂ ਜਾ ਕੇ ਪ੍ਰਭ ਵੜ ਜੀਦਾ ਵਾ ਨਾ, ਹਵਾ ਨਹੀਂ
ਜਿੱਦਣ ਕਿਤੇ
ਹਾਂਜੀ, ਗਰਮੀ ਹਾਂਜੀ,
ਲੱਗਦੀ ਕਿਸੇ ਪਾਸੇ।
ਜਿੱਦਣ ਕਿਤੇ ਮਾੜਾ ਮੋਟਾ ਮੀਂਹ ਮੂੰਹ ਵਾਲਾ ਮੌਸਮ ਹੋਊਗਾ ਨਾ, ਠੰਡਾ ਹੋਊਗਾ
ਥੋੜਾ ਮੀਂਹ ਮਾ ਪੈ ਜੇ ਨਾ,
ਹਾਂ
ਥੋੜਾ, ਉਦਣ ਅਸੀਂ ਉੱਥੇ ਵੀਡੀਓ ਬਣਾਵਾਂਗੇ ਜਾ
ਜਾਂ ਬੱਦਲ ਹੋਇਆ ਹੋਏ,
ਆ ਫੇਰ ਵਾ।
ਕੇ।
ਹਾਂ, ਮੀਂਹ ਪੈ ਕੇ ਹਟਿਆ ਹੋਏ ਤੇ ਫਿਰ ਵਧੀਆ ਵਾ।
ਤੇ ਹਾਂ, ਤੇ ਜਿਹੜੀ ਮੈਂ ਜਾਣਾ ਪਰਦੇਸ ਸਟੋਰੀ ਆ, ਬਿਲਕੁਲ ਰੀਅਲ ਸਟੋਰੀ ਆ ਤੇ ਇਦਾਂ ਹੋਇਆ ਵਾ, ਰਿਐਲਿਟੀ ਆ।
ਹੂੰ ਹਾਂਜੀ ਹਾਂਜੀ। ਹੂੰ
ਤੇ ਅਸੀਂ ਚਾਹੁੰਦੇ ਆ ਕਿ ਉਹਦੀ ਇੱਕ ਇੱਕ ਚੀਜ਼ ਤੁਹਾਨੂੰ ਜਿਹੜੀ ਉਹ ਵਿਖਾਈ ਜਾਵੇ ਤੇ ਉੱਥੇ ਫਿਰ ਮਤਲਬ ਜਦੋਂ ਜੰਗਲ ਵਿੱਚ ਬੱਚੇ ਇਦਾਂ ਭਟਕਦੇ ਆ ਤੇ ਕੀ ਬਣਦਾ ਉਹਨਾਂ ਦੇ ਨਾਲ, ਕਿੱਦਾਂ ਹੁੰਦਾ ਵਾ, ਉਹ ਵਾਪਸ ਆਉਂਦੇ ਆ ਕਿ ਜਾਂ ਚਲ ਜਾਂਦੇ ਆ ਕਿ ਕੀ ਬਣਦਾ ਵਾ, ਉਹ ਸਾਰਾ ਕੁਝ ਤੁਹਾਨੂੰ ਅੱਗੇ ਆਉਣ ਵਾਲੀ ਵੀਡੀਓ 'ਚ ਵਿਖਾਵਾਂਗੇ। ਤੇ ਬਸ ਗਰਮੀ ਦੇ ਕਰਕੇ ਥੋੜਾ ਜਿਹਾ ਰੁਕ ਗਏ ਸੀਗੇ ਤੇ ਤੁਸੀਂ ਥੋੜੀ ਜਿਹੀ ਵੇਟ ਕਰਿਓ। ਤੇ ਜਿਹੜੇ ਮੇਰੇ ਭੈਣ ਭਰਾਵਾਂ ਨੇ ਪਿਛਲੇ ਪਾਰਟ ਨਹੀਂ ਵੇਖੇ, ਉਹ ਸਾਰੇ ਪਿਛਲੇ ਪਾਰਟ ਉਹਦੇ ਵੇਖਿਓ। ਤੇ ਵੀਡੀਓ ਅਸੀਂ ਪੂਰੀ ਮਿਹਨਤ ਲਾ ਕੇ ਬਣਾਈ ਆ ਉਹ।
ਬਹੁਤ ਸੋਹਣੀ ਵੀਡੀਓ ਬਣ ਰਹੀ ਆ, ਬਹੁਤ ਜ਼ਿਆਦਾ ਸੋਹਣੀ, ਜੋ ਕੁਝ ਹੋਣ ਡਿਆ ਵਾ ਉਹੀ ਉਹਦੇ ਵਿੱਚ
ਹਾਂ
ਇਹ ਮਤਲਬ ਪੂਰੀ ਰਿਐਲਿਟੀ ਹੈ ਇਹਦੇ ਵਿੱਚ, ਇਹ ਵੀ ਫੇਕ ਵਿਖਾਉਂਦੇ ਆਪਾਂ ਨੇ ਕੀ ਕਰਦੇ ਆ।
ਵਿਖਾਇਆ। ਸਭ ਨੂੰ ਪਤਾ ਵਾ ਵੀ ਇੱਦਾਂ ਹੋਣ ਡਿਆ।
ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੀ ਆ ਵੀ ਕਿੱਦਾਂ ਹੁੰਦਾ ਵਾ ਏਜੰਟ, ਪਹਿਲਾਂ ਕਿੱਦਾਂ ਲੋਕਾਂ ਨੂੰ ਆਪਣੀਆਂ ਗੱਲਾਂ 'ਚ ਲਿਆਉਂਦੇ ਆ, ਫਿਰ ਕਿੱਦਾਂ ਉਹਨਾਂ ਨੂੰ ਹਨਾ ਸਾਰਾ ਕੁਝ।
ਹਾਂ ਹਾਂ, ਗੁੰਮਰਾਹ ਕਰਦੇ ਆ ਤੇ ਮੁੜ ਕੇ ਧੱਕੇ ਦੇ ਵਿਚਾਰੇ ਨਿਆਣੇ ਖਾਂਦੇ ਜਾਂ ਰੋਂਦੇ ਉਹਦੇ ਮਾਂ ਪਿਓ ਮਗਰੋਂ ਆ।
ਹਾਂ
ਹਾਂ
ਚਲੋ ਇਹ ਆ ਵੀ ਇੱਦਾਂ ਨਹੀਂ ਗਲਤ ਰਾਹ ਚੁਣਨਾ ਚਾਹੀਦਾ, ਸਾਰਿਆਂ ਨੂੰ ਸਹੀ ਰਾਹ ਚੁਣਨਾ ਚਾਹੀਦਾ।
ਹਾਂ,
ਇਹੋ ਸਿੱਖਿਆ ਦੇਣ ਦੀ ਕੋਸ਼ਿਸ਼ ਕੀਤੀ ਜਾਣ ਡਈ ਆ ਵੀ ਚਲੋ ਸਾਰਿਆਂ ਤੇ ਅਸਰ ਹੋਵੇ, ਜਿਹੜੇ ਇਹ ਕੰਮ ਚੁਣਦੇ ਨਾ ਕਰਨ, ਇਹ ਗਲਤ
ਬਿਲਕੁਲ ਬਿਲਕੁਲ ਸਹੀ ਗੱਲ।
ਹੂੰ ਉਹ
ਆ।
ਮਤਲਬ ਸਾਡੀ ਕੋਈ ਵੀਡੀਓ ਅਸੀਂ ਸਿੱਖਿਆ ਦਿੰਦੇ ਆ ਵੀ ਕੋਈ ਵੀ ਕੰਮ ਤੋਂ ਬਚੋ
ਨਹੀਂ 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 ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ। ਹੂੰ।
ਹਾਂ,
ਹਨਾ। ਇਹ ਨਹੀਂ ਵੀ ਤੁਹਾਨੂੰ ਅਸੀਂ ਕਿਸੇ ਕੰਮ ਤੇ ਗਲਤ ਤੇ ਲਾਉਂਦੇ ਆ। ਅਸੀਂ ਸਾਡਾ ਮੋਟਿਵ ਇਹੋ ਹੁੰਦਾ ਵੀ ਕੋਈ ਸਾਡੀ ਵੀਡੀਓ ਵੇਖੇ ਤੇ ਸਿੱਖੇ ਵੀ ਹਾਂ ਇਹ ਕੀ ਵਿਖਾਉਣ ਡਿਆ ਤੇ ਅਸੀਂ ਇਹ ਤੋਂ ਕੀ ਸਿੱਖਿਆ ਲੈਣੀ ਆ। ਤੇ ਬਾਕੀ ਜਿਹੜੀ ਸਾਡੀ ਯਾਰ ਮੈਂ ਜਾਣਾ ਪਰਦੇਸ ਵੀਡੀਓ ਆ, ਇਹ ਤੁਹਾਨੂੰ ਮਤਲਬ ਹੁਣ ਮਤਲਬ ਦੋ ਚਾਰ ਦਿਨ ਤੇ ਇਹ ਨਹੀਂ ਅਸੀਂ ਪਾ ਸਕਦੇ, ਹਫ਼ਤੇ ਕੁ ਤੋਂ ਤੱਕ ਮਤਲਬ ਤੁਹਾਨੂੰ ਇਹ ਵੀ
ਤੇ
ਥੋੜਾ ਮੌਸਮ ਚੇਂਜ ਹੋ ਜੇ, ਸ਼ਾਇਦ ਹੋ
ਐਪੀਸੋਡ
ਹਾਂ,
ਸਕਦਾ ਬਾਰਿਸ਼ ਹੋ ਜੇ, ਫਿਰ ਪੈ ਵੀ ਜਾਏ ਛੇਤੀ।
ਥੋੜਾ ਜਿਹਾ ਤੇ ਤੁਹਾਨੂੰ ਵਿਖਾਵਾਂਗੇ ਜ਼ਰੂਰ।
ਹੈ ਪ੍ਰਭ, ਦੀਦੀ ਤੇਰੀ ਨੇ ਚਾਰ ਪਾਇਆ ਸੀ।
ਹਾਂਜੀ। ਲੈ ਲੈ ਮੈਂ ਆਪਣੇ ਹਿੱਸੇ ਦਾ, ਮੈਂ ਕਿਹੜਾ ਪੁੱਛਣਾ ਕਿਸੇ ਨੂੰ, ਮੈਂ ਆਪਣੀ ਡੱਬੀ ਭਰ ਲਈ ਆ।
ਤੂੰ ਵੀ ਤੂੰ ਵੀ ਆਪਣੀ
ਪ੍ਰਭ ਨੇ ਤੇ ਆਪਣੇ ਹਿੱਸੇ ਦਾ ਚਾਰ ਲੈ ਲਿਆ ਵਾ।
ਹਾਂ, ਜਿਹਨੂੰ ਲੋੜ ਆ ਤੁਸੀਂ ਵੀ ਆ ਜਾਓ, ਮੌਕਾ ਜੇ।
ਤੇ ਉਹ ਤੁਸੀਂ ਵੀ ਆ ਜਾਓ।
ਮੇਰੀ ਗੱਲ ਤੇ ਸੁਣੋ, ਰੋਟੀ ਘੱਟ ਤੇ ਚਾਰ ਜ਼ਿਆਦਾ।
ਗਲਾ ਮੇਰਾ ਖਰਾਬ ਆ, ਪਰ ਇੱਕ ਫੁਲਕੇ ਨਾਲ ਚਾਰ ਚਾਰ ਪੰਜ ਪੰਜ ਪੀਸ ਚੁੱਕ ਗਈ ਮੈਂ।
ਚੱਲਣ ਡਿਆ ਕੰਮ।
ਹਾਂ।
ਜੀਵਨ
ਨਹੀਂ ਪ੍ਰਭ, ਇੱਕ ਗੱਲ ਦੱਸ ਕਿ ਤੈਨੂੰ ਚਾਰ ਲੱਗਾ ਕਿੱਦਾਂ ਦਾ?
ਕੁੰਡੀ ਕੁੰਡੀ ਕੁੰਡੀ,
ਨਹੀਂ, ਬਹੁਤ ਜ਼ਿਆਦਾ ਸਵਾਦ, ਬਹੁਤ ਮਜ਼ਾ ਆਉਂਦਾ ਫੁਲਕਾ ਖਾਣ ਦਾ।
ਜੀਵਨ ਜੀਵਨ ਜੋਤ,
ਇਧਰ ਇਧਰ
ਹਾਂਜੀ।
ਮੈਂ ਕਿਸੇ ਕਿਸੇ ਨੇ ਕਿਹਾ ਵੀ ਹੈਗਾ ਵੀ ਖੰਡ ਕਾਹਲੀ ਪਾਉਂਦੇ, ਦੱਸ ਦਿਓ ਨਾ ਉਹਨਾਂ ਨਾਲ ਕੀ ਹੁੰਦਾ ਵਾ।
ਇਧਰ ਹੈ
ਖੰਡ ਨਾਲ ਇਹ ਹੁੰਦਾ ਵੀ ਥੋੜਾ ਚਾਰ ਜਿਹੜਾ ਉਹ ਕੱਚਾ ਕੱਚਾ ਰਹਿੰਦਾ, ਜ਼ਿਆਦਾ ਗਲਦਾ ਨਹੀਂ ਆ,
ਹੈ
ਗਲਦਾ ਨੀਗਾ। ਹਾਂ,
ਨਾਲੇ ਸਵਾਦ ਲੱਗਦਾ ਖਾਣ ਨੂੰ, ਜ਼ਿਆਦਾ ਖਟਾਸ ਨਹੀਂ ਆਉਂਦੀ, ਖੱਟਾ ਮਿੱਠਾ ਜਿਹਾ ਬਣਦਾ, ਉਹ ਬੜਾ ਸਵਾਦ ਲੱਗਦਾ ਵਾ।
ਹਾਂ, ਟੇਸਟ ਵਧੀਆ ਹੋ ਜਾਂਦਾ ਉਹਦੇ ਨਾਲ ਨਾਲੇ, ਹਨਾ।
ਹਾਂ ਹਾਂ, ਹਾਂਜੀ,
ਇਹ ਤਾਂ ਵਾਕਿਆ ਮੰਨਣ ਵਾਲੀ ਗੱਲ ਹੈ।
ਠੀਕ ਹੈ।
ਸਵਾਦ ਲੱਗਦਾ, ਤੁਸੀਂ ਪਾ ਕੇ ਵੇਖੋ, ਆਪੇ ਪਤਾ ਲੱਗ ਜੂਗਾ ਵੀ ਕਿਉਂ ਪਾਈਦੀ ਆ।
ਹਾਂਜੀ।
ਹਾਂ
ਜੇ ਕੱਲਾ ਲੂਣ ਪਾਈਏ ਤੇ ਫਿਰ ਉਹ ਗੱਲ ਨਹੀਂ ਬਣਦੀ, ਖੰਡ ਦੇ ਨਾਲ ਸਵਾਦ ਜ਼ਿਆਦਾ।
ਇਹ ਹੁਣ ਕਾ ਇਹ ਹੁਣ ਕਾਬੂ 'ਚ ਨਹੀਂ ਜਾਂਦਾ, ਹੱਥੋਂ ਨਿਕਲ ਨਿਕਲ ਪੈਂਦਾ ਇਹ ਹੁਣ।
ਇਹ ਫਿਰਤੂ ਹੋ ਗਿਆ।
ਹੈ ਹੁਣ ਕਹਿ ਮੈਂ ਤੇਜ਼ ਹੋਣ ਡਿਆ ਵਾਂ, ਹੁਣ ਮੈਂ ਹੌਲੀ ਹੌਲੀ ਵੱਡਾ ਹੋ
ਗੁਰਫਤਿਹ, ਨਹੀਂ ਨਹੀਂ ਕੋਈ ਨਹੀਂ, ਮੇਰੀ
ਜਦੋਂ ਆਏ ਤੇ ਤਿੰਨ ਚਾਰ
ਜਾਣਾ ਵਾ।
ਗੱਲ ਸੁਣ, ਐ ਸੈਰਸ ਗੁੜਤੀ ਤੇ ਤੁਹਾਡੀ ਇਹਨੂੰ।
ਹੈ ਹਾਂਜੀ ਹਾਂਜੀ। ਆਹੋ।
ਸਾਡੀ ਦੋਵਾਂ ਦੀ ਬੜਾ ਅਸਰ ਜੇ ਇਹਨੂੰ ਗੁੜਤੀ ਦਾ ਆਂਦਾ ਨਾ, ਗੁੜਤੀ ਦਾ ਅਸਰ ਹੁੰਦਾ, ਸਹੀ ਗੱਲ ਮੈਂ ਮੰਨਿਆ ਵਾ, ਇੱਥੇ ਜਮਾਇਆ ਵਾ, ਬੜਾ ਅਸਰ ਜੇ ਹਰ ਪਾਸੇ ਹੋਈ, ਖਾਣ ਪੀਣ ਤੇ ਵੀ ਤੇ ਭੂੰ ਭੂੰ ਤੇ ਵੀ।
ਉਹ ਬੱਲੇ ਬੱਲੇ ਬੱਲੇ।
ਇਹ ਤੇਰੀ ਸਾਡਾ
ਬੜੇ ਲਾਉਂਦਾ ਹਰ ਪਾਸੇ ਹੀ।
ਬੜੀ ਰੌਣਕ ਲਾਉਂਦਾ ਸਾਰਾ ਦਿਨ ਇਹ।
ਹਾਂ, ਚਲੋ।
ਨਹੀਂ, ਖਾਣ ਪੀਣਾ ਤੇ ਕੱਢੀ ਵੱਟ ਜਾਊਗਾ।
ਹਾਂਜੀ ਹਾਂਜੀ, ਜੇ ਭੁੱਖ ਲੱਗੀ ਨੀ ਫੇਰ ਨਹੀਂ ਬਰਦਾਸ਼ਤ ਕਰਦਾ, ਫੇਰ ਆਂਦਾ ਬਸ ਉਸੇ ਟਾਈਮ ਦੁੱਧ ਚਾਹੀਦਾ ਮੈਨੂੰ।
ਨਾ ਨਾ ਨਾ।
ਗੁਰਫਤਿਹ, ਓਏ ਸੋਨੂ।
ਇਹ ਆ ਵੀ ਸਿਆਣਾ ਹੋ ਗਿਆ ਅੱਗੇ ਨਾਲੋਂ।
ਹਾਂਜੀ
ਅੱਗੇ ਬਹੁਤਾ ਨਿਗਾਹ ਜਾਈ, ਅੱਗੇ ਹੱਥ 'ਚ ਨਹੀਂ ਆਉਂਦਾ, ਹੁਣ ਤੇ
ਹਾਂ, ਅੱਗੇ ਜ਼ਿਆਦਾ ਛੋਟਾ ਸੀਗਾ
ਹਾਂਜੀ।
ਹੁਣ ਤੇ ਜ਼ੋਰ ਲਾਉਂਦਾ
ਜਦੋਂ ਤੁਹਾਨੂੰ ਪਹਿਲਾਂ ਮਿਲਾਇਆ।
ਨਹੀਂ, ਹੁਣ ਇਹ ਆ ਵੀ ਪੈਰਾਂ
ਅੱਗੇ
ਲੱਤਾਂ ਦਾ ਪੂਰਾ।
ਦੇ, ਹੁਣ ਆਪਣੇ ਪੈਰਾਂ
ਗੋਦੀ ਚ ਇੱਥੇ ਕੁ ਰਹਿ ਜਾਂਦਾ ਸੀਗਾ, ਹੁਣ ਗੋਦੀ ਤੋਂ
ਹਾਂ,
ਦੇ, ਹੁਣ
ਹੇਠਾਂ ਚੱਲ ਜਾਂਦਾ ਵਾ।
ਚੱਲ ਜਾਂਦਾ ਵਾ।
ਪੈਰਾਂ ਤੇ ਖਲੋਣ ਡਿਆ ਪਿਆ ਵਾ।
ਹਾਂ
ਹਾਂ,
ਹਾਂ, ਹੁਣ ਪੂਰਾ ਜ਼ੋਰ ਲਾਉਂਦਾ।
ਤੇ ਬਹਿ ਜਾ ਹੁਣ, ਬਹਿ ਜਾ ਮੇਰਾ ਸ਼ੇਰ ਖਾਨ, ਬਹਿ ਜਾ।
ਹਾਂ
ਸੈਰ ਸੁੰਗ ਹੋਵੇ ਨਾ ਐਡਾ ਜਵਾਨ।
ਹਾਂ, ਬਸ ਐਡਾ ਜਵਾਨ ਹੀ ਚਾਹੀਦਾ ਵਾ।
ਹਾਂ,
ਹਾਂਜੀ
ਨਹੀਂ, ਜਵਾਨ ਤੈਨੂੰ ਕਰਨਾ ਹੀ ਕੋਈ ਗੱਲ
ਨਹੀਂ ਨਹੀਂ, ਕੋਈ ਗੱਲ ਨਹੀਂ।
ਅਸੀਂ ਤੇ ਮਾਲਕ ਅੱਗੇ ਇਹੋ
ਨਹੀਂ।
ਹਾਂ, ਸਹੀ ਗੱਲ ਆ।
ਅਰਦਾਸਾਂ ਕਰਨੇ ਆ ਕਿ ਸੱਚੇ ਪਾਤਸ਼ਾਹ ਲੰਮੀ ਲੰਮੀ ਉਮਰ ਬਖਸ਼ੇ, ਤੰਦਰੁਸਤੀ ਬਖਸ਼ੇ।
ਚਲੋ ਮਹਾਰਾਜ ਨੇ ਖੁਸ਼ੀ ਦਿੱਤੀ ਤੇ ਇਹ ਅਸੀਂ ਕਹਿੰਦੇ ਬੜੀ ਬਹੁਤ ਵਧੀਆ
ਹਾਂਜੀ।
ਹਾਂਜੀ ਹਾਂਜੀ, ਰੌਣਕ ਲੱਗੀ ਉਦੋਂ ਦੀ ਤੇ।
ਵਾ। ਸਹੀ ਗੱਲ ਆ।
ਸਾਰੇ ਭੈਣ ਭਰਾ ਦੋ ਦੁਆਵਾਂ ਗੁਰਫਤਿਹ ਨੂੰ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹਾਂ, ਤੇ
ਹੁਣ ਤੇ ਮੈਨੂੰ ਪਤਾ ਨਹੀਂ ਲੱਗਦਾ ਮੇਰਾ ਦਿਨ ਕਿੱਥੇ ਸ਼ੁਰੂ ਹੁੰਦਾ ਤੇ ਰਾਤ ਕਿੱਥੇ ਨਿਕਲ ਜਾਂਦੀ ਆ।
ਸਹੀ ਗੱਲ ਆ।
ਹਾਂ।
ਵੇਖ ਲਓ, ਸਾਰੀ ਰਾਤ ਜਿਹੜਾ ਜਾਗ ਕੇ ਕੱਢਦੀ ਆ ਮੈਂ, ਘੰਟੇ ਬਾਅਦ, ਡੇਢ ਘੰਟੇ ਬਾਅਦ ਉੱਠਦੀ ਆ, ਤੇ ਨਹੀਂ ਤੇ ਸਵੇਰੇ ਉੱਠਿਆ ਨਹੀਂ ਜਾਂਦਾ। ਪਰ ਮੈਨੂੰ ਸਵੇਰੇ ਮਾਸਾ ਥਕਾਵਟ ਮਹਿਸੂਸ ਹੀ ਨਹੀਂ ਹੁੰਦੀ ਕਿ ਮੈਂ ਸਾਰੀ ਰਾਤ ਜਾਗੀ ਆ ਜਾਂ ਮੈਨੂੰ ਨੀਂਦ ਨਹੀਂ ਆਈ।
ਹੂੰ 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 ਹੂੰ।
ਇੰਨੇ ਦਿਨ ਹੋ ਗਿਆ, ਸਾਢੇ ਤਿੰਨ ਮਹੀਨੇ ਦਾ ਹੋ ਗਿਆ, ਪਰ ਇੱਕ ਦਿਨ ਮੈਨੂੰ ਨਾ ਮੈਂ ਬਿਮਾਰ ਹੋਈ ਆ ਤੇ ਨਾ ਮੈਨੂੰ ਨੀਂਦਰੀ ਰਹੀ ਆ ਕਿ ਮੈਨੂੰ ਨੀਂਦ ਨਹੀਂ ਹੈਗੀ, ਮੈਂ ਸੌਣਾ ਚਾਹੁੰਦੀ ਆ ਜਾਂ ਕਿੱਦਾਂ ਵਾ।
ਹੈਂ, ਕੀ ਗੱਲ ਸੀ? ਹੈਂ, ਕੀ ਗੱਲ ਸੀ? ਕੀ ਗੱਲ ਸੀ?
ਇੰਨੇ
ਹਮ
ਹੈਂ ਹੈਂ
ਬੱਚੇ ਦਾ ਚਾਅ ਤੇ ਖੁਸ਼ੀ ਹੁੰਦੀ ਆ।
ਨਹੀਂ ਨਹੀਂ, ਸ਼ੁਕਰ ਆ
ਬਈ
ਸਹੀ ਗੱਲ ਆ,
ਹਾਂਜੀ
ਮਾਲਕ ਦੀ ਘੜੀ
ਸਹੀ ਗੱਲ ਆ।
ਹਾਂਜੀ।
ਆਜੋ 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 ਆਜੋ।
ਫੜ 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 ਇਹਨੂੰ। ਕੀ ਕਰਦਾ ਹੈ?
ਚਲੋ ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ।
ਹੈ ਓਏ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੁਲਾ ਓਏ।
ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ।
ਦੱਸੋ ਸਾਰੇ ਜਾਣੇ, ਹੁਣ ਗੁਰਫਤਿਹ ਅੱਗੇ ਨਾਲੋਂ ਚੇਂਜ ਹੋਇਆ ਵਾ ਨਾ?
ਗੁਰਫਤਿਹ।
ਹੋ ਗਿਆ, ਹੋ ਗਿਆ, ਹੋ ਗਿਆ।
ਹਾਂ,
ਕਿੰਨਾ ਚੇਂਜ ਹੋਇਆ ਵਾ, ਫਰਕ
ਹਾਂ,
ਕਿੱਦਾਂ ਦਾ ਲੱਗਦਾ ਸਾਡਾ ਗੁਰਫਤਿਹ ਹੁਣ?
ਲੱਗਾ ਸਾਰਿਆਂ ਨੂੰ। ਤੂੰ ਉੱਧਰ ਵੇਖੋ, ਉੱਧਰ ਵੇਖੋ, ਉਹ ਵੇਖੋ,
ਓਏ ਓਏ, ਉਹ ਉਹਦੇ ਕਿੱਥੇ ਆ? ਉਹਦੇ ਕਿੱਥੇ ਆ?
ਓਏ ਉਹਦੇ ਵੀਡੀਓ ਬਣਾਉਣ ਡਿਆ ਈ।
ਉਹ ਉਹਦੇ ਵੀਰਾ।
ਓਏ
ਨਹੀਂ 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 ਨਹੀਂ।
ਹਾਂ, ਹੁਣ ਕੀ ਚਾਹੀਦਾ?
ਨਿੱਕੇ, ਇਹ ਵੀ ਅੱਖਾਂ ਥੋੜਾ ਚਿਰ ਟਿਕਦਾ।
ਨਾ।
ਆਹੋ।
ਬੜਾ ਜ਼ੋਰ ਲਾਉਂਦਾ ਈ ਉਹ ਲੱਤਾਂ ਦਾ।
ਐ ਐ ਐ।
ਐ ਐ ਕੀ ਲੈਣਾ?
ਚਲੋ ਮਹਾਰਾਜ ਨੇ ਖੁਸ਼ੀਆਂ ਦਿੱਤੀਆਂ, ਚਲੋ ਇਸ ਤਰ੍ਹਾਂ ਹੀ ਆ।
ਹਾਂ
ਇਹ ਆ ਵੀ ਇਹ ਚੀਜ਼ ਤੋਂ ਵਾਂਝਾ ਕੋਈ ਨਹੀਂ ਰਹਿਣਾ ਚਾਹੀਦਾ।
ਹਾਂ।
ਬਾਬਾ ਨਾਨਕ ਹਰ ਇੱਕ ਦੀਆਂ ਝੋਲੀਆਂ ਭਰੇ ਤੇ ਸਰਬੱਤ ਦਾ ਭਲਾ ਮੰਗਦੇ ਆ।
ਓ ਹੋ ਹੋ ਓ।
ਜਿਹਦੇ ਕੋਲ ਇਹ ਖੁਸ਼ੀ ਨਹੀਂ ਹੈਗੀ ਉਹ ਮੈਂ ਜਾਣਦੀ, ਜਿਹਦੇ ਨਾਲ ਹੋਇਆ ਹੁੰਦਾ ਪਤਾ
ਹਾਂ ਹਾਂ
ਅੱਛਾ ਅੱਛਾ ਅੱਛਾ।
ਉਹਨੂੰ ਹੁੰਦਾ ਵਾ।
ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਜਿਨ੍ਹਾਂ ਨੂੰ ਮਤਲਬ ਛੇਤੀ ਮਾਲਕ ਸੁਣ ਲੈਂਦਾ ਨਾ, ਉਹ ਗੱਲਾਂ ਹੀ ਕਰ ਸਕਦੇ ਆ,
ਹਾਂ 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 ਹਾਂ
ਹਾਂ,
ਤੇ ਪਰ ਪਤਾ ਉਹਨੂੰ ਹੁੰਦਾ ਵਾ ਜਿਹਦਾ ਟਾਈਮ ਲੱਗ ਕੇ ਮਾਲਕ ਸੁਣਦਾ।
ਹੂੰ ਹੂੰ
ਚਲੋ ਸੁਣੇ ਸਾਰਿਆਂ ਦੀ, ਭਾਵੇਂ ਦੇਰ ਨਾਲ ਹੀ ਸੁਣੇ।
ਬਿਲਕੁਲ ਬਿਲਕੁਲ ਸਹੀ ਗੱਲ ਆ।
ਸੱਚੇ ਪਾਤਸ਼ਾਹ ਸਾਰਿਆਂ ਦੇ ਝੋਲੀਆਂ ਭਰੇ।
ਹਾਂ ਹਾਂ
ਇਹ ਆ ਵੀ ਚਲੋ ਹੁਣ
ਵਾਹਿਗੁਰੂ।
ਹਾਂ।
ਪਰ ਹਾਂ, ਪਰ ਇਹ ਆ ਵੀ ਕਿਸੇ ਨੂੰ ਕਦੀ ਗੱਲ ਨਹੀਂ ਕਰਨੀ ਚਾਹੀਦੀ ਵੀ ਹਾਂ ਇੱਦਾਂ ਵਾ, ਕਿੰਨਾ ਟਾਈਮ ਹੋ ਗਾਂਹ ਉਹ ਕੀ ਪੁੱਛਦੇ ਆ, ਉਹ ਕੰਮ ਨਹੀਂ ਕਰਨਾ ਚਾਹੀਦਾ।
ਦੋਵੇਂ ਜੀ ਆਰੇ ਲੱਗੇ ਰਹਿੰਦੇ ਆ। ਹਾਂ,
ਸਾਰਿਆਂ ਨੂੰ ਮਹਿਸੂਸ ਕਰਨਾ ਚਾਹੀਦਾ ਵੀ ਹਾਂ ਜਿਹੜਾ ਅਗਲਾ ਬੰਦਾ ਵਾ ਉਹ ਤੇ ਕੀ ਬੀਤਦੀ ਆ।
ਬਿਲਕੁਲ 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 ਸਹੀ।
ਸਾਰਿਆਂ ਨੂੰ ਉਹਦਾ ਸਪੋਰਟ ਕਰਨਾ ਚਾਹੀਦਾ ਵਾ।
ਹਾਂ
ਹਾਂਜੀ ਹਾਂਜੀ ਹਾਂਜੀ,
ਬਾਕੀ ਉਹ ਮਾਲਕ ਵਾ, ਸਭ ਦੀਆਂ ਝੋਲੀਆਂ ਭਰਦਾ ਵਾ, ਉਹਨੇ
ਬਿਲਕੁਲ
ਹਾਂ, ਵਾਹਿਗੁਰੂ ਸਾਰਿਆਂ ਨੇ
ਭਰਨੀਆਂ।
ਬਿਲਕੁਲ ਬਿਲਕੁਲ।
ਝੋਲੀਆਂ ਭਰੇ ਸੱਚੇ ਪਾਤਸ਼ਾਹ, ਸਾਰਿਆਂ ਨੂੰ ਖੁਸ਼ੀਆਂ ਦੇਵੇ।
ਇਹ ਕੱਲ ਦਾ ਆਇਆ ਵਾ ਜੀ, ਰਾਤੀ ਅਸੀਂ ਬਾਰਾਂ ਵਜੇ ਸੁੱਤੇ ਆ ਤੇ ਹਨੇਰੇ ਚਾਰ ਵਜੇ ਨਾਲ ਫੇਰ ਮੇਰੇ ਸਾਹ ਉੱਠ ਪਏ ਆ।
ਰੌਣਕਾਂ ਲਾਉਂਦਾ ਰੋ ਸੋਹਣਾ ਬੱਚਾ,
ਸਾਰੇ ਜਣੇ ਇਹਦੇ ਵੱਲ ਏਦਾਂ ਕਰਕੇ ਵੇਂਹਦੇ, ਜਾਗਦਾ ਕਿ ਸੁੱਤਾ ਵਾ।
ਸਾਰੀ ਦਿਹਾੜੀ ਰਾਤ ਇਹ ਅੱਖਾਂ ਖੋਲ ਕੇ ਵੇਖਦਾ ਰਹਿੰਦਾ, ਕਦੀ ਦੁੱਧ, ਕਦੀ ਕੋਹ, ਕਦੀ ਕੋਹ।
ਸੋਹਣਾ ਬੱਚਾ, ਸੋਹਣਾ ਬੱਚਾ ਜੀ, ਰੌਣਕਾਂ ਲਾਉਂਦਾ ਸੋਹਣਾ ਬੱਚਾ।
ਹਾਂ।
ਹਾਂ, ਫਿਰ ਕਹਿੰਦਾ ਵੀ ਮੇਰੇ ਨਾਲ ਗੱਲਾਂ ਕਰੋ।
ਗੱਡੀ ਗੱਡੀ ਨਿੱਕੀ ਜੀ।
ਸਾਰੇ ਇਹਨੂੰ ਹੀ ਚੰਬੜੇ ਆ ਘਰ ਦੇ।
ਆ
ਸਹੀ ਗੱਲ ਆ।
ਇਹ ਆ ਵੀ ਪਿਆਰ ਮਾਲਕ ਵੱਲੋਂ ਹਰ ਇੱਕ ਦਾ ਬੜੋ ਲੈਣ ਡਿਆ ਏ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਪਿਆਰ। ਮਾਨਪੁਰ ਵੀ ਜਾਈਦਾ, ਉੱਥੇ ਵੀ ਸਾਰੇ ਇਹਨੂੰ ਚੁੱਕੀ ਫਿਰਦੇ, ਚੁੱਕੀ।
ਹਾਂ, ਚੁੱਕੀ ਫਿਰਦੇ ਆ।
ਮੇਰੇ ਕੋਲ ਤੇ ਆਉਂਦਾ ਹੀ ਨਹੀਂ ਆ, ਮੇਰੇ ਕੋਲ ਤਾਂ ਵਾਰੀ ਨਹੀਂ ਹੁੰਦੀ। ਸਾਰਾ ਦਿਨ ਮੇਰੇ ਹੁਣ ਕਿਹਦੇ ਕੋ ਆ, ਹੁਣ ਕਿਹਦੇ ਕੋ
ਆਹੋ।
ਉੱਥੇ ਪਹਿਲੋਂ ਜਾਂਦਿਆਂ ਪਹਿਲਾਂ ਮਨਵੀਰ ਭਾਈ ਦੇ ਚੁੱਕਣਾ ਵਾ, ਫਿਰ ਜਸਵਿੰਦਰ ਭੈਣ ਜੀ ਨੇ, ਫਿਰ ਸਾਰਿਆਂ ਨੇ ਜੱਸ ਹੋਣਾ ਸਾਰਿਆਂ ਨੇ।
ਆ। ਹਾਂਜੀ, ਸਾਰੇ ਬਹੁਤ ਪਿਆਰ ਕਰਦੇ ਆ। ਹਾਂਜੀ। ਹਾਂ, ਜੱਸ ਪਰਮ
ਜੱਸ,
ਹਾਂ,
ਸਾਰੇ ਤੈਨੂੰ ਛੱਡਦੇ ਹੀ ਨਹੀਂ ਆ।
ਪਰਮ, ਨਵ ਹੁਣੀ ਸਾਰੇ।
ਸਹੀ ਨਾਵੜ।
ਹਾਂਜੀ, ਬੜਾ ਪਿਆਰ ਕਰਦੇ
ਹਾਂ।
ਹਾਂ,
ਸਾਰੇ। ਪਤਾ ਹੀ ਨਹੀਂ ਲੱਗਦਾ ਉੱਥੇ ਟਾਈਮ ਕਿੱਦਾਂ ਨਿਕਲ ਜਾਂਦਾ ਵਾ।
ਹਮ।
ਪਹਿਲੋਂ ਜਾ ਕੇ ਬੀਬੀ ਦੇ ਪੁੱਛਣਾ ਵਾ, ਪ੍ਰਭ ਆਈ ਆ?
ਹਾਂਜੀ। ਹਾਂ, ਉਹ ਮੈਨੂੰ ਬੜੀਆਂ ਜਿਹੜੇ ਦਿੰਦੇ ਆ ਵੀ ਏਦਾਂ ਕਰਿਆ ਕਰ, ਇਹਨੂੰ ਏਦਾਂ ਪੱਖੇ ਥੱਲੇ ਨੰਗਾ ਨਾ ਪਾਇਆ ਕਰ, ਇਹਨੂੰ ਚੁੰਨੀ ਦਿਆ ਕਰ, ਹੁਣ ਕੇ ਏਦਾਂ ਹੀ ਪਾ ਦਿੰਦੀਆਂ ਵਾ।
ਹਾਂ,
ਬੜਾ ਕੁਛ ਸਿੱਖਣ ਨੂੰ ਮਿਲਦਾ ਉੱਥੇ
ਸਹੀ ਗੱਲ ਆ, ਸਹੀ ਗੱਲ।
ਬੜਾ ਕੁਝ
ਵਾਕਿਆ ਇਹ ਤਾਂ
ਜਾ ਕੇ ਮੈਨੂੰ।
ਸਿਖਾਉਂਦੇ ਆ।
ਹਾਂ, ਸਿਆਣੇ ਆ ਉੱਥੇ ਸਾਰੇ।
ਗੱਲ ਹੈਗੀ ਆ। ਸਿਆਣੇ ਆ ਨਾ, ਨਾਲੇ ਸਮਾਂ ਖਾਦਾ।
ਹਾਂਜੀ, ਹੁਣ ਆਪ ਨੂੰ ਕਿਹੜਾ ਪਤਾ ਇੰਨੀਆਂ ਗੱਲਾਂ ਦਾ, ਜਿਹੜਾ ਮੈਨੂੰ ਉੱਥੋਂ ਜਾ ਕੇ ਮਿਲਦਾ ਵਾ ਸਿੱਖਣ ਨੂੰ।
ਸਹੀ ਗੱਲ ਆ,
ਹਾਂਜੀ ਹਾਂਜੀ ਹਾਂਜੀ,
ਕਈ ਗੱਲਾਂ ਦਾ ਪਤਾ ਲੱਗਾ ਵਾ।
ਸਹੀ ਗੱਲ ਆ।
ਬਿਲਕੁਲ ਬਿਲਕੁਲ ਸਹੀ ਗੱਲ
ਸਹੀ ਗੱਲ ਆ।
ਹਾਂਜੀ ਹਾਂਜੀ।
ਆ।
ਸਹੀ ਗੱਲ ਆ।
ਇਹ ਆ ਵੀ ਚਲੋ ਜੇ ਕੋਈ ਅਕਲ ਦਵੇ ਤੇ ਲੈ ਲੈਣੀ ਚਾਹੀਦੀ ਆ, ਹਨਾ।
ਹਾਂਜੀ ਹਾਂਜੀ।
ਕਈਆਂ ਗੱਲਾਂ ਦਾ ਪ੍ਰਭ ਨਹੀਂ ਵੀ ਪਤਾ ਹੁੰਦਾ,
ਨਹੀਂ ਨਹੀਂ,
ਬੜਾ
ਹਨਾ।
ਨਹੀਂ ਪਤਾ ਹੁੰਦਾ।
ਪਿਆਰ ਕਰਦੇ ਆ ਸਾਰੇ, ਬੀਜੀ ਵੀ ਬਹੁਤ ਚੰਗੇ ਆ,
ਆ ਸਾਰੇ ਬੜਾ ਆ, ਬਹੁਤ ਚੰਗੇ
ਟਾਈਮ
ਬਹੁਤ ਪਿਆਰ ਕਰਦੇ ਆ
ਸਾਰੇ
ਉੱਥੇ ਝੱਟ ਹੀ ਨਿਕਲ ਜਾਂਦਾ ਵਾ, ਤੇ ਜਦੋਂ ਦੁਪਹਿਰ ਨੂੰ ਗਰਮੀ ਹੋ ਜਾਂਦੀ ਆ, ਫਿਰ ਮੈਨੂੰ ਭਾਜੀ ਜਾ ਕੇ ਘਰ ਵੀ ਛੱਡ ਆਉਂਦੇ ਗੱਡੀ ਤੇ ਝੱਟ।
ਵੀ। ਹਾਂ। ਆਹ,
ਲੈ ਵੀ ਮੁੜ ਕੇ, ਸਹੀ ਗੱਲ।
ਪਤਾ ਹੀ ਨਹੀਂ ਲੱਗਦਾ।
ਪਤਾ ਨਹੀਂ ਲੱਗਦਾ।
ਹਾਂ, ਇਹ ਆ ਵੀ ਜਰਾ ਗੁਰਫਤਿਹ ਛੋਟਾ ਵਾ, ਫਿਰ ਸਕੂਟਰ ਮੋਟਰਸਾਈਕਲ ਤੇ ਨਹੀਂ ਕੰਮ ਵਾਰਾ ਖਾਂਦਾ, ਤੇ ਫਿਰ ਭਾਜੀ ਹੁਣੀ ਲੈ ਵੀ ਆਉਂਦੇ ਆ ਤੇ ਛੱਡ ਵੀ ਆਉਂਦੇ ਇਹਨਾਂ ਨੂੰ ਉੱਥੇ।
ਹਾਂਜੀ। ਹਾਂਜੀ, ਗਰਮੀ ਹੋ ਜਾਂਦੀ ਦੁਪਹਿਰ ਨੂੰ ਜ਼ਿਆਦਾ। ਹਾਂਜੀ ਹਾਂਜੀ।
ਹਾਂਜੀ,
ਚਲੋ।
ਚਲੋ ਹਾਂਜੀ, ਬੜਾ ਵਧੀਆ ਟਾਈਮ ਪਾਸ ਸਾਰਿਆਂ ਦਾ ਹੁੰਦਾ ਜਾਣ ਡਿਆ।
ਨਹੀਂ, ਵਧੀਆ ਵਾ, ਬੜਾ ਵਧੀਆ ਸਾਡਾ ਟਾਈਮ ਨਿਕਲ ਡਿਆ ਵਾ, ਬਹੁਤ ਪਿਆਰ ਵਾ ਸਾਰਿਆਂ ਦਾ।
ਹਾਂ
ਘਰ ਕੀ ਕਰਨਾ ਹੁੰਦਾ, ਬਸ ਉੱਥੇ ਕਮਰੇ 'ਚ ਬੱਚੇ ਨੂੰ ਖਿਡਾਈ ਜਾਓ।
ਹਾਂ, ਨਾਲੇ ਉੱਥੇ ਤੇ
ਇਹ ਆ ਕਿ ਉੱਥੇ ਜਾਂਦਾ ਵਾ।
ਹੂੰ।
ਗੁਰਫਤਿਹ ਦੀ ਵਾਰੀ ਵੱਜੀ ਆ, ਹੁਣ ਮੈਂ ਚੁੱਕਣਾ, ਹੁਣ ਮੈਂ ਚੁੱਕਣਾ।
ਹਾਂ, ਉਹ ਤੇ ਸਾਰੇ ਉੱਥੇ ਵੇਖਦੇ ਰਹਿੰਦੇ ਆ, ਇਹ ਉੱਠਿਆ ਨਹੀਂ, ਇਹ ਉੱਠਿਆ ਨਹੀਂ। ਤੇ ਮੈਨੂੰ ਹੁੰਦਾ ਵੀ ਘੜੀ ਸੌਂ ਜੇ ਤੇ ਵਧੀਆ ਵਾ, ਜੇ ਏਦਾਂ ਕੱਚੀ ਨੀਂਦੇ ਉੱਠ ਗਿਆ ਫਿਰ ਇਹਨਾਂ ਤੰਗ ਕਰਨਾ।
ਹਾਂ।
ਸਹੀ ਗੱਲ ਆ, ਵਾਕਿਆ ਇਸ ਤਰ੍ਹਾਂ ਹੀ ਆ।
ਪਰ ਉੱਥੇ ਪੂਰਾ ਘਰ ਵਾਲਾ ਮਾਹੌਲ ਹੀ ਆ, ਬੜਾ ਵਧੀਆ ਲੱਗਦਾ ਜਾ ਕੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਚਲੋ ਠੀਕ ਆ ਜੀ, ਫਿਰ ਆਊਗੀ ਹੁਣ ਛੇਤੀ ਸਾਡੀ ਵੀਡੀਓ ਮੈਂ ਜਾਣਾ ਪਰਦੇਸ, ਤੇ ਸਾਰੇ ਜਣੇ ਵੇਟ ਕਰਿਓ, ਤੇ ਜਿਹੜੇ ਭੈਣ ਭਰਾਵਾਂ ਨੇ ਨਹੀਂ ਅਜੇ ਤੱਕ ਵੇਖੀ, ਉਹ
ਚਲੋ ਜੀ, ਠੀਕ ਹੈ ਜੀ। ਹਾਂਜੀ ਹਾਂਜੀ,
ਉਹ ਜ਼ਰੂਰ ਵੇਖੋ।
ਸਾਰੇ ਜਣੇ ਜ਼ਰੂਰ ਵੇਖੋ, ਪਿੱਛੋਂ ਤੋਂ ਲੈ ਕੇ ਸਾਰੇ ਪਾਰਟ ਵੇਖੋ।
ਹਾਂਜੀ।
ਤੇ ਚਲੋ ਠੀਕ ਆ ਜੀ ਫਿਰ।
ਗੁਰਫਤਿਹ ਨੂੰ ਕਮੈਂਟ ਜ਼ਰੂਰ ਕਰਿਓ।
ਆ ਆ ਕੰਮ ਬਹੁਤ ਕਰਦਾ ਜੇ, ਆ ਚੱਪਾ ਮੂੰਹ 'ਚ ਹੱਥ ਪਾ ਲੈਂਦਾ ਫਿਰ ਐ ਐ ਐ। ਗੰਦਾ ਬੱਚਾ, ਗੰਦਾ ਬੱਚਾ,
ਆ ਵੇ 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 ਵੇ,
ਨਹੀਂ ਨਹੀਂ, ਕੋਈ ਗੱਲ ਨਹੀਂ।
ਗੰਦਾ ਬੱਚਾ।
ਕੋਈ ਗੱਲ ਨਹੀਂ,
ਨਹੀਂ
ਚਲੋ ਜੀ, ਸਤਿ ਸ਼੍ਰੀ ਅਕਾਲ
ਇਹਨੂੰ
ਨਹੀਂ
ਕਰਦੇ ਫਿਰ।
ਚੂਪੀ ਲਿਆ ਕੇ ਦਿੱਤੀ ਸੀ ਇਹਨੂੰ।
ਨਹੀਂ, ਇੱਕ ਮਿੰਟ।
ਚੁੱਪੀ ਮੈਂ ਰੱਖੀ ਆ।
ਚਲੋ ਗੁਰਫਤਿਹ, ਗੁਰਫਤਿਹ ਬਾਏ ਕਰੋ ਸਾਰਿਆਂ ਨੂੰ,
ਚਲੋ ਜੀਵਨ,
ਸਤਿ ਸ਼੍ਰੀ ਅਕਾਲ।
ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।